ਸ਼ਬਦ, ਨਾਮ, ਪਰਮਾਤਮਾ, ਗੁਰੂ ਬੰਦੇ ਦੇ ਬਿਲਕੁਲ ਨੇੜੇ ਹੈ, ਸੰਸਾਰ ਬੰਦੇ ਤੋਂ ਬੜੀ ਦੂਰ ਹੈ। ਸਾਹਿਬ ਨੇ ਬਚਨ ਕੀਤੇ, ਸੰਗ ਸਹਾਈ, ਤੇਰੇ ਨਾਲ ਖੜਾ ਹੋਇਆ, ਤੇਰੇ ਹੱਥਾਂ ਨੂੰ ਚਲਾ ਰਿਹਾ ਹੈ, ਤੇਰੀਆਂ ਅੱਖਾਂ ਨੂੰ ਚਲਾ ਰਿਹਾ ਹੈ, ਤੇਰੀ ਜ਼ੁਬਾਨ ਨੂੰ ਚਲਾ ਰਿਹਾ ਹੈ, ਤੇਰੇ ਪੈਰਾਂ ਨੂੰ ਚਲਾ ਰਿਹਾ। ਵੇਖ ਥੋੜਾ ਜਿਹਾ ਅੰਦਰ ਝਾਤੀ ਮਾਰ ਕੇ ਕਿੰਨੀ ਨੇੜੇ ਹੈ। ਜੇ ਉਹ ਨਾ ਹੋਵੇ, ਹੱਥ ਨਹੀਂ ਉੱਠੇਗਾ ਉੱਪਰ, ਜ਼ੁਬਾਨ ਨਹੀਂ ਬੋਲੇਗੀ। ਧੰਨ ਗੁਰੂ ਰਾਮਦਾਸ ਜੀ ਨੇ ਬਚਨ ਵੀ ਕੀਤੇ ਕਿ ਜਬ ਆਪਣੀ ਜੋਤ ਤੂੰ ਖਿੰਚੈ ਸੁਆਮੀ, ਤਬ ਕੋਈ ਕਰੋ ਦਿਖਾ ਵਖਿਆਨਾ। ਅੰਦਰੋਂ ਜਿੱਦਣ ਤੂੰ ਜੋਤ ਦੇ ਅਰਥ ਨੇ ਸ਼ਬਦ ਕੱਢ ਲਿਆ, ਫਿਰ ਕੋਈ ਕੋਈ ਕੰਮ ਕਰਕੇ ਦਿਖਾਏ, ਕੋਈ ਕਾਰਜ ਨਹੀਂ। ਤਾਂ ਇੱਥੇ ਇੱਕ ਬੇਨਤੀ ਕਰਨੀ ਚਾਹੁੰਦਾ, ਆਮ ਤੌਰ ਤੇ ਬੰਦੇ ਦੀ ਰੁਚੀ ਪਦਾਰਥਵਾਦੀ ਹੈ, ਉਹਨੂੰ ਤਰਜੀਹ ਦਿੰਦਾ ਹੈ, ਧਰਮ ਦੂਜੇ ਨੰਬਰ ਤੇ ਹੈ। ਪਰ ਸਚਾਈ ਇਹ ਹੈ ਕਿ ਸਰੀਰ ਦੇ ਜਿੰਨੇ ਭੋਗ ਨੇ ਆਤਮਾ ਕਰਕੇ ਨੇ, ਸ਼ਬਦ ਕਰਕੇ ਨੇ। ਜਿੱਦਣ ਅੰਦਰੋਂ ਨਾਮ ਨਿਕਲ ਗਿਆ, ਸ਼ਬਦ ਨਿਕਲ ਗਿਆ, ਸਰੀਰ ਦੇ ਭੋਗ ਵੀ ਨਾਲ ਹੀ ਮਰ ਗਏ। ਇਹਨਾਂ ਨੂੰ ਆਪਾਂ ਤਰਜੀਹ ਦਿੰਦੇ ਆ ਨਾ, ਵੇਖਣ ਨੂੰ, ਖਾਣ ਪੀਣ ਨੂੰ, ਸੰਸਾਰ ਦੇ ਧਨ ਨੂੰ ਤਰਜੀਹ ਦਿੱਤੀ ਜਾਂਦੀ ਹੈ, ਸਰੀਰ ਦੇ ਰਸਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ। ਤੇ ਨੌ ਤਰ੍ਹਾਂ ਦੇ ਰਸ ਨੇ, ਇਹਨਾਂ ਵਿੱਚ ਆਦਮੀ ਫਸ ਕੇ ਇੰਜ ਪ੍ਰਤੀਤ ਕਰਨ ਲੱਗ ਪੈਂਦਾ ਹੈ ਕਿ ਮੈਨੂੰ ਜਿਹੜੇ ਸਰੀਰ ਦੇ ਰਸ ਆ ਰਹੇ ਨੇ, ਮੇਰੇ ਸਰੀਰ ਕਰਕੇ ਆ ਰਹੇ ਨੇ। ਆਮ ਤੌਰ ਤੇ ਭਰਮ ਪੈਦਾ ਹੋ ਜਾਂਦਾ ਹੈ। ਆਮ ਤੌਰ ਤੇ ਮਨ ਦੇ ਵਿੱਚ ਇਹ, ਇਹਨੂੰ ਕਹਿੰਦੇ ਦੇਹ ਅਧਿਆਸ, ਦੇਹ ਦੇ ਅੰਦਰ ਬੰਦੇ ਦੀ ਸੁਰਤ ਦਾ ਅਟਕ ਜਾਣਾ, ਦੇਹ ਅਧਿਆਸ ਇਹਨੂੰ ਕਹਿੰਦੇ ਨੇ। ਇਹ ਪੱਕਾ ਕਰ ਲੈਂਦਾ ਹੈ ਕਿ ਦੇਹ ਕਰਕੇ ਹੀ ਮੇਰਾ ਸਭ ਕੁਝ ਹੈ। ਪਰ ਸਤਿਗੁਰੂ ਨੇ ਤੇ ਉਦਾਹਰਨ ਦਿੱਤੀ, ਕਹਿਣ ਲੱਗੇ ਵੇਖ, ਮੌਤ ਤੇ ਬੜੀ ਦੂਰ ਦੀ ਗੱਲ ਹੈ, ਆ ਸਰੀਰ ਨੂੰ ਇੱਕ ਦਿਨ ਬੰਦੇ ਨੂੰ ਤਾਪ ਘੇਰ ਲਵੇ ਤੇ ਤਾਪ ਦੇ ਘੇਰਨ ਤੋਂ ਬਾਅਦ ਦੂਜੇ ਦਿਨ ਉਹ ਹੀ ਰੋਟੀ ਜਿਹੜੀ ਬੜੇ ਸਵਾਦ ਨਾਲ ਤੂੰ ਖਾਂਦਾ ਸੀ, ਦੇਖਣ ਨੂੰ ਚਿੱਤ ਨਹੀਂ ਕਰਦਾ, ਕਿਉਂਕਿ ਅੰਦਰੋਂ ਉਹਦੇ ਵਿੱਚੋਂ ਜਿਹੜੇ ਰਸ ਸਨ ਉਹਨੇ ਤਾਪ ਨੇ ਖਤਮ ਕਰ ਦਿੱਤੇ। ਤਾਂ ਦੇਹ ਦੇ ਜਿੰਨੇ, ਸਰੀਰ ਦੇ ਜਿੰਨੇ ਭੋਗ ਨੇ, ਜਿਨ੍ਹਾਂ ਨੂੰ ਅਸੀਂ ਸੱਚੇ ਸਮਝਦੇ ਹਾਂ, ਉਹ ਆਤਮਾ ਕਰਕੇ ਨੇ। ਜਿੱਦਣ ਵਿੱਚੋਂ ਨਿਕਲ ਗਈ, ਸਰੀਰ ਕਰਕੇ ਕੁਝ ਨਹੀਂ ਰਹਿ।